ਪੰਜਾਬ tv ਚੈਨਲ ਨੂੰ ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਨਿੱਘਾ ਸਵਾਗਤ ਕੀਤਾ ਜਾਂਦਾ ਹੈ। ਮੈਂ ਹਾਂ ਪੱਤਰਕਾਰ ਡਾਕਟਰ ਅਕਬਰ ਮਹਿਬੂਬ। ਅੱਜ ਪਹੁੰਚੇ ਹਾਂ ਅਸੀਂ ਜ਼ਿਲ੍ਹਾ ਮਾਲੇਰਕੋਟਲਾ ਵਿਖੇ। ਮਾਲੇਰਕੋਟਲਾ ਦੀ ਪ੍ਰਮੁੱਖ ਸ਼ਖਸੀਅਤ ਅਤੇ ਸੀਨੀਅਰ ਆਗੂ ਹਾਜੀ ਅਨਵਾਰ ਅਹਿਮਦ ਬਿੱਟੂ ਚੌਹਾਨ ਆਪਣੇ ਸਾਥੀਆਂ ਸਮੇਤ ਅਕਾਲੀ ਦਲ ਵਾਰਿਸ ਪੰਜਾਬ ਦੇ ਵਿੱਚ ਸ਼ਾਮਲ ਹੋ ਗਏ ਹਨ। ਅੱਜ ਉਹਨਾਂ ਦੀ ਰਾਏਕੋਟ ਮਾਲੇਰਕੋਟਲਾ ਮੁੱਖ ਮਾਰਗ ਤੇ ਸਥਿਤ ਰੂਲਾ ਫੈਕਟਰੀ ਵਿਖੇ ਅਕਾਲੀ ਦਲ ਵਾਰਿਸ ਪੰਜਾਬ ਦੀ ਇੱਕ ਅਹਿਮ ਮੀਟਿੰਗ ਕੀਤੀ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਬਾਪੂ ਤਰਸੇਮ ਸਿੰਘ, ਕਾਰਜਕਾਰੀ ਪ੍ਰਧਾਨ, ਪਿਤਾ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਹਲਕਾ ਖਡੂਰ ਸਾਹਿਬ, ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਸਰਪ੍ਰਸਤ ਕਿਸਾਨ ਯੂਨੀਅਨ ਅੰਮ੍ਰਿਤਸਰ, ਮੁੱਖ ਬੁਲਾਰਾ ਅਕਾਲੀ ਦਲ ਵਾਰਿਸ ਪੰਜਾਬ ਦੇ ਮੁੱਖ ਮਹਿਮਾਨ ਵਜੋਂ ਬਿਰਾਜਮਾਨ ਸਨ। ਇਸ ਪ੍ਰਭਾਵਸ਼ਾਲੀ ਸਮਾਗਮ ਵਿੱਚ ਵੱਡੀ ਗਿਣਤੀ ਪਹੁੰਚੇ ਭਾਰੀ ਹਜੂਮ ਨੂੰ ਸੰਬੋਧਨ ਕਰਦਿਆਂ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਨੇ ਕਿਹਾ ਕਿ ਅਕਾਲੀ ਦਲ ਵਾਰਿਸ ਪੰਜਾਬ ਪਾਰਟੀ ਵਿੱਚ ਹਰ ਵਰਕਰ ਤੇ ਆਗੂਆਂ ਨੂੰ ਬਰਾਬਰਤਾ ਦਾ ਮਾਣ ਸਤਿਕਾਰ ਦਿੱਤਾ ਜਾਵੇਗਾ। ਉਹਨਾਂ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਅਕਾਲੀ ਦਲ ਵਾਰਿਸ ਪੰਜਾਬ ਪਾਰਟੀ ਦੇ ਨਾਲ ਜੁੜੋ ਅਤੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚੋਂ ਵੱਡੀ ਗਿਣਤੀ ਨੌਜਵਾਨ ਮੈਂਬਰਸ਼ਿਪ ਫਾਰਮ ਭਰ ਰਹੇ ਹਨ। ਉਹਨਾਂ ਕਿਹਾ ਕਿ ਦੋ ਹਜ਼ਾਰ ਸਤਾਈ ਵਿੱਚ ਅਕਾਲੀ ਦਲ ਵਾਰਿਸ ਪੰਜਾਬ ਦੀ ਪੰਜਾਬ ਵਿੱਚ ਸਰਕਾਰ ਬਣੇਗੀ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਪੰਜਾਬ ਦੇ ਮੁੱਖ ਮੰਤਰੀ ਹੋਣਗੇ। ਇਸ ਮੌਕੇ ਹਾਜੀ ਅਨਵਾਰ ਅਹਿਮਦ ਬਿੱਟੂ ਚੌਹਾਨ ਨੇ ਕਿਹਾ ਕਿ ਮੈਨੂੰ ਜੋ ਪਾਰਟੀ ਹਾਈ ਕਮਾਂਡ ਜ਼ਿੰਮੇਵਾਰੀ ਦੇਵੇਗੀ, ਮੈਂ ਉਸ ਜ਼ਿੰਮੇਵਾਰੀ ਨੂੰ ਤਨ, ਮਨ ਅਤੇ ਧਨ ਨਾਲ ਨਿਭਾਵਾਂਗਾ। ਇਸ ਸਮਾਗਮ ਵਿੱਚ ਬਰਜਿੰਦਰ ਸਿੰਘ ਲਸੋਈ ਅਬਜ਼ਰਵਰ ਸੰਗਰੂਰ ਅਕਾਲੀ ਦਲ ਵਾਰਿਸ ਪੰਜਾਬ ਦੇ, ਲਖਵੀਰ ਸਿੰਘ ਸ਼ੌਂਟੀ ਪ੍ਰਧਾਨ ਕਿਸਾਨ ਯੂਨੀਅਨ ਅੰਮ੍ਰਿਤਸਰ, ਸੰਦੀਪ ਸਿੰਘ ਰੁਪਾਲੋ ਅਬਜ਼ਰਵਰ ਫਤਿਹਗੜ੍ਹ ਸਾਹਿਬ, ਡਾਕਟਰ ਦਲਜੀਤ ਸਿੰਘ ਸੋਢੀ ਅਬਜ਼ਰਵਰ ਰੋਪੜ, ਬੀਬੀ ਸਤਨਾਮ ਕੌਰ ਪਟਿਆਲਾ, ਪ੍ਰਿਥੀਪਾਲ ਸਿੰਘ ਲੁਧਿਆਣਾ, ਜਸਵੰਤ ਸਿੰਘ ਚੀਮਾ ਲੁਧਿਆਣਾ, ਬੀਬੀ ਅੰਜਮ ਅਫਤਾਬ ਮੈਂਬਰ ਪੰਜ ਮੈਂਬਰੀ ਮੈਂਬਰੀ ਕਮੇਟੀ ਮਾਲੇਰਕੋਟਲਾ, ਚਰਨਦੀਪ ਸਿੰਘ ਭਿੰਡਰ, ਕਸ਼ਮੀਰ ਸਿੰਘ ਨਵਾਦਾ, ਪ੍ਰਗਟ ਸਿੰਘ ਮੱਖੂ, ਪ੍ਰਿਤਪਾਲ ਸਿੰਘ ਮੀਰਾਕੋਟ, ਸਰਪੰਚ ਸੁਖਵਿੰਦਰ ਸਿੰਘ ਝਨੇੜੀ, ਸਰਪੰਚ ਬਲਜੀਤ ਸਿੰਘ ਤਰੰਜੀ ਖੇੜਾ, ਗੱਗੀ ਝਨੇੜੀ, ਰਾਜਵੀਰ ਸਿੰਘ, ਭੁਪਿੰਦਰ ਸਿੰਘ ਧੂਰੀ, ਭੁਪਿੰਦਰ ਸਿੰਘ ਮਸਿੰਗਨ ਮੈਂਬਰ ਪੰਜ ਮੈਂਬਰੀ ਕਮੇਟੀ, ਮੱਖਣ ਸਿੰਘ ਸਹੌਲੀ, ਸਰਪੰਚ ਗੁਰਮੀਤ ਸਿੰਘ ਸ਼ੇਰਪੁਰ, ਬਾਬਾ ਜੀਲੂ ਸਿੰਘ, ਜੱਸੀ ਸਿੰਘ ਮੋਰਾਂਵਾਲੀ, ਜਸਵਿੰਦਰ ਸਿੰਘ ਡਰੌਲੀ ਅਬਜ਼ਰਵਰ ਮਾਲੇਰਕੋਟਲਾ, ਜਸਵਿੰਦਰ ਸਿੰਘ ਫੱਲੇਵਾਲ, ਹਰਵਿੰਦਰ ਸਿੰਘ ਅਹਿਮਦਗੜ੍ਹ ਆਦਿ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਗੱਲਬਾਤ ਕਰਦਿਆਂ ਕੀ ਕਿਹਾ, ਦੇਖੋ ਪੂਰੀ ਵੀਡੀਓ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕਰੋੜ ਰੁਪਏ ਚਲਾਇਆ ਹੈ। ਜੇ ਉਹ ਬੰਦਾ ਕਾਂਗਰਸ ਚ ਆਰਐਸਐਸ ਦਾ ਨਾਂ ਹੁੰਦਾ ਤੇ ਬੀਜੇਪੀ ਆਰਐਸਐਸ ਉਹਦਾ ਬੁੱਤ ਕਿਉਂ ਲਾਉਂਦੀ? ਇਸ ਕਰਕੇ ਉਹ ਬੰਦੇ ਨੇ ਹੌਲੀ ਹੌਲੀ ਘੁਸਪੈਠ ਕਰਕੇ ਕਾਂਗਰਸ ਨੇ ਉਹਨੂੰ ਸ਼ੈਲਟਰ ਦਿੱਤਾ, ਬੜੇ ਤਰੀਕੇ ਦੇ ਨਾਲ ਪਾਲਿਆ। ਉਸ ਤੋਂ ਬਾਅਦ ਉਦੋਂ ਬਾਅਦ ਉਹਨਾਂ ਨੇ ਬੀਜੇਪੀ ਪੈਦਾ ਹੋਈ ਹੈ, ਫਿਰ ਦੂਜੀ ਪਾਰਟੀ ਬੀਜੇਪੀ ਬਣਾਈ ਹੈ। ਇਹਨਾਂ ਨੇ ਰਲ ਕੇ ਸਭ ਤੋਂ ਪਹਿਲਾਂ ਸਾਡਾ ਦਰਬਾਰ ਸਾਹਿਬ ਢਾਇਆ, ਗਲਾਂ 'ਚ ਟਾਇਰ ਪਾਏ, ਧੀਆਂ ਭੈਣਾਂ ਦੀਆਂ ਬੇਪੱਤੀਆਂ ਕੀਤੀਆਂ, ਪੱਚੀ ਸੌ ਗੁਰੂ ਗ੍ਰੰਥ ਸਾਹਿਬ ਦੀ ਬੀੜ ਨੂੰ ਅੱਗ ਲਾ ਕੇ ਸਾੜਿਆ। ਕੌਣ ਸੀ? ਕਾਂਗਰਸ, ਬੀਜੇਪੀ, ਆਰਐਸਐਸ, ਨਾਗਪੁਰੀਏ, ਸੋਵੀਅਤ ਰੂਸ, ਬਰਤਾਨੀਆ, ਸਾਰਿਆਂ ਨੇ ਰਲ ਕੇ। ਚੱਲੋ ਫੇਰ ਚੱਲੋ ਯੂਪੀ। ਬਾਬਰੀ ਮਸਜਿਦ ਨੂੰ ਕਿਹਨੇ ਢਾਇਆ? ਬਾਬਰੀ ਮਸਜਿਦ ਨੂੰ ਕਲਿਆਣ ਸਿੰਘ ਮੁੱਖ ਮੰਤਰੀ ਸੀਗਾ, ਨਰਸਿੰਮਾ ਰਾਓ ਕਾਂਗਰਸ ਦਾ ਪ੍ਰਧਾਨ ਮੰਤਰੀ ਸੀ। ਇਹਨਾਂ ਨੇ ਰਲ ਕੇ ਬਾਬਰੀ ਮਸਜਿਦ ਨੂੰ ਢਾਇਆ ਤੇ ਜੇ ਚਾਹੁੰਦਾ ਉਸ ਵੇਲੇ ਨਰਸਿੰਮਾ ਰਾਓ ਕਲਿਆਣ ਸਿੰਘ ਦੀ ਸਰਕਾਰ ਨੂੰ ਤੋੜ ਦਿੰਦਾ। ਤੇ ਪ੍ਰਕਾਸ਼ ਸਿੰਘ ਬਾਦਲ ਨੇ ਬਾਬਰੀ ਮਸਜਿਦ ਢਾਉਣ ਵੇਲੇ ਉਹਦਾ ਸਾਥ ਦਿੱਤਾ, ਅਵਤਾਰ ਸਿੰਘ ਹਿੱਤ ਨੂੰ ਭੇਜਿਆ ਕਿੱਥੇ? ਬਾਬਰੀ ਮਸਜਿਦ ਲਈ। ਫਿਰ ਅਸੀਂ ਇਕੱਠੇ ਹੋ ਕੇ, ਆ ਲਸੋਈ ਸਾਹਿਬ ਬੈਠਾ, ਸੌਂਟੀ ਸਾਹਿਬ ਬੈਠਾ, ਅਸੀਂ ਗਏ, ਅਸੀਂ ਬਾਬਰੀ ਮਸਜਿਦ ਨੂੰ ਬਚਾਉਣ ਲਈ ਤੁਰੇ। ਫਿਰ ਗਾਜ਼ੀਆਬਾਦ ਦੀ ਜੇਲ੍ਹ 'ਚ ਸਾਨੂੰ ਤਿੰਨ ਦਿਨ ਬੰਦ ਰੱਖਿਆ, ਮੁਸਲਮਾਨ ਕੌਮ ਤੇ ਏਡਾ ਵੱਡਾ ਦਬਾਅ ਕੀਤਾ। ਫਿਰ ਰਲ ਕੇ ਕੰਮ ਕੀਤਾ ਦੋਨਾਂ ਨੇ, ਉਧਰ ਬੀਜੇਪੀ, ਦੂਜੇ ਪਾਸੇ ਗੋਧਰਾ ਕਾਂਡ ਹੋਇਆ। ਗੋਧਰਾ ਕਾਂਡ ਦੇ ਵਿੱਚ ਮੁਸਲਮਾਨ ਕੌਮ ਦਾ ਅਮਿਤ ਸ਼ਾਹ ਹੋਰਾਂ ਨੇ ਰਲ ਕੇ ਕੀ ਕੀਤਾ? ਨਸਲ ਕੁਸ਼ੀ ਕੀਤੀ ਹੈ। ਮੈਂ ਗੋਧਰਾ ਕਾਂਡ ਅਹਿਮਦਾਬਾਦ ਗਿਆ, ਗਲੀ ਗਲੀ ਫਿਰਿਆ, ਇੱਕ ਇੱਕ ਰਿਪੋਰਟ ਇਕੱਠੀ ਕੀਤੀ ਹੈ। ਫਿਰ ਅੱਜ ਕਿੱਥੇ ਹੈ? ਜਿਨ੍ਹਾਂ ਨੇ ਮੁਸਲਮਾਨ ਕੌਮ ਦੀ ਨਸਲ ਕੁਸ਼ੀ ਕੀਤੀ, ਉਹ ਸਾਡਾ ਅੱਜ ਅਮਿਤ ਸ਼ਾਹ ਸਾਡਾ ਹੋਮ ਮਿਨਿਸਟਰ ਬਣਿਆ। ਸਾਡਾ ਘਰ ਢਵੇ, ਇਹ ਹੋਮ ਮਿਨਿਸਟਰ ਬਣਦੇ ਆ। ਸਾਡਾ ਘਰ ਢਵੇ, ਇਹ ਵਿਦੇਸ਼ ਮੰਤਰੀ ਬਣਦੇ ਆ। ਸਾਡਾ ਡਿਬਰੂਗੜ੍ਹ ਵਾਲੇ ਯੋਧਾ ਤੇ ਜਰਨੈਲ ਜੇਲ੍ਹ ਚ ਹੋਵੇ, ਗੈਰ ਕਾਨੂੰਨੀ ਹੋਵੇ, ਸੁਪਰੀਮ ਕੋਰਟ ਮੱਥਾ ਮੋਦੀ ਅੱਗੇ ਟੇਕ ਦਿੰਦੀ ਆ, ਹਾਈ ਕੋਰਟ ਮੱਥਾ ਅਮਿਤ ਸ਼ਾਹ ਅੱਗੇ ਟੇਕ ਦਿੰਦੀ ਆ। ਅੱਜ ਕੋਰਟਾਂ ਵੀ ਇਹਨਾਂ ਦੇ ਥੱਲੇ ਲੱਗੀਆਂ ਪਈਆਂ, ਜਮਹੂਰੀਅਤ ਦਾ ਕਤਲ ਇਹਨਾਂ ਨੇ ਕਰ ਦਿੱਤਾ। ਇਸ ਕਰਕੇ ਤੁਸੀਂ ਸੋਚੋ, ਮਰਨ ਵਾਲੇ ਵੀ ਅਸੀਂ, ਸ਼ਹੀਦ ਹੋਣ ਵਾਲੇ ਅਸੀਂ ਵੀ, ਬਾਬਰੀ ਮਸਜਿਦ ਤੇ ਦਰਬਾਰ ਸਾਹਿਬ ਢਾਉਣ ਵਾਲੇ ਵੀ ਅਸੀਂ, ਤੇ ਫੇਰ ਇਹ ਸਾਰੇ ਇੱਕ ਨਹੀਂ? ਫੇਰ ਤੁਸੀਂ ਦੱਸੋ, ਹੁਣ ਫਿਰ ਬੀਜੇਪੀ ਦਾ ਸਾਥ ਦੇਣਾ ਚਾਹੀਦਾ?
ਜਿਹਨੇ ਬਾਬਰੀ ਮਸਜਿਦ ਢਾਈ ਆ। ਹੁਣ ਕਾਂਗਰਸ ਜਿਹਨੇ ਦਰਬਾਰ ਸਾਹਿਬ ਢਾਇਆ, ਸਾਥ ਦੇਣਾ ਚਾਹੀਦਾ? ਬਾਦਲ ਕੇ ਰਵਾਇਤੀ ਨਾਲ ਰਹੇ, ਗੁਰੂ ਦੀ ਬੇਅਦਬੀ ਕੀਤੀ ਤੇ ਕਰਾਈ, ਸਾਥ ਦੇਣਾ ਚਾਹੀਦਾ? ਗੋਧਰਾ ਕਾਂਡ ਕੀਤਾ, ਸਾਥ ਦੇਣਾ ਚਾਹੀਦਾ? ਮਾਰੋ ਅੰਦਰ ਝਾਤ, ਚੁੱਪ ਕਰਕੇ ਸੌਂ ਰਾਤ ਨੂੰ, ਸਰਾਣੇ ਥੱਲੇ ਦਿਓ ਹੱਥ। ਮੇਰੀ ਗੱਲ ਨਾ ਸੁਣਿਆ ਜੇ, ਆਪ ਕਰਿਆ ਜ਼ਮੀਰ ਨਾਲ ਫੈਸਲਾ ਕਰਿਆ ਜੇ ਵੀ ਕਿਹੜਾ ਬੰਦਾ ਚੰਗਾ। ਫੇਰ ਫਿਰ ਵੇਖਿਆ ਜੇ ਕਿਹੜਾ ਚੰਗਾ। ਇਹ ਚੱਲ ਕਹੂ ਹੋ ਨਹੀਂ ਚੱਲਣਾ। ਆਪਾਂ ਆਪ ਇਹਨਾਂ ਦਾ ਸਾਥ ਦੇ ਕੇ ਕੌਮ ਦੀਆਂ ਬੇੜੀਆਂ 'ਚ ਵੱਟੇ ਪਾਏ ਐ। ਇਹ ਕੌਮਾਂ ਨੂੰ ਆਪ ਥੱਲੇ ਲਾ ਰਹੇ ਐ। ਉਹ ਕਮ ਸੇ ਕਮ ਜੇ ਦੁਸ਼ਮਣ ਨਾਲ ਤੁਸੀਂ ਲੜ ਨਹੀਂ ਸਕਦੇ, ਜੇ ਉਹਦੇ ਨਾਲ ਮੁਕਾਬਲਾ ਨਹੀਂ ਕਰ ਸਕਦੇ, ਕਮ ਸੇ ਕਮ ਉਹਦੇ ਨੂੰ ਪਾਸਾ ਵੱਟ ਕੇ ਤਾਂ ਲੰਘ ਜਾਓ, ਪਤਾ ਲੱਗੇ। ਆਪਾਂ ਉਹੀ ਸਾਡਾ ਨੁਕਸਾਨ ਕਰਦੇ, ਫੇਰ ਅਸੀਂ ਹੀ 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 ਦੰਦ ਕੱਢੀ ਜਾਂਦੇ ਆ, ਉਹਨਾਂ ਦੇ ਨਾਲ ਜੱਫੀਆਂ ਪਾਈ ਜਾਂਦੇ, ਮਰ ਜੀਏ ਇਹਦੇ ਨਾਲ ਡੁੱਬ ਕੇ ਆਪਾਂ। ਇਹਨਾਂ ਨੇ ਕਿੱਡਾ ਵੱਡਾ ਨੁਕਸਾਨ ਕੀਤਾ, ਸਾਡੀਆਂ ਬੀਬੀਆਂ ਦਾ ਇਹਨਾਂ ਨੇ ਬਲਾਤਕਾਰ ਕੀਤੀ ਹੈ। ਗੋਦਰਾ ਕਾਂਡ 'ਚ ਮੈਂ ਘਰਾਂ 'ਚ ਗਿਆ, ਇਹਨਾਂ ਨੇ ਬੀਬੀਆਂ ਦੇ ਬਲਾਤਕਾਰ ਕਰਕੇ ਉਹਨਾਂ ਦੀਆਂ ਵੀਡੀਓ ਬਣਾ ਕੇ ਇਹਨਾਂ ਨੇ ਭੰਗੜੇ ਪਾਏ ਹੈ। ਇਸੇ ਤਰੀਕੇ ਚੁਰਾਸੀ ਸਾਡੀਆਂ ਬੀਬੀਆਂ ਦੇ ਜ਼ਬਰ ਕਰਕੇ, ਉੱਨੀ ਸੌ ਚੁਰਾਸੀ ਦੇ ਵਿੱਚ ਨਵੰਬਰ ਦੇ ਵਿੱਚ ਸਾਡੇ ਬੀਬੀਆਂ ਤੇ ਜ਼ਬਰ ਕਰਕੇ, ਘਰ ਉਜਾੜ ਕਰਕੇ ਫਿਰ ਇਹਨਾਂ ਨੇ ਭੰਗੜੇ ਪਾਏ ਹੈ, ਫਿਰ ਇਹਨਾਂ ਨੇ ਲਾਸ਼ਾਂ ਤੇ ਨੱਚੇ ਹੈ। ਕੌਣ ਨੱਚੇ ਹੈ? ਹੁਣ ਤੁਸੀਂ ਦੱਸੋ, ਐਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਹੋਣ ਤੇ ਸਾਡੇ ਨਾਲ ਕੀ ਹੋ ਜੇ? ਤੇ ਫੇਰ ਮੈਨੂੰ ਦੱਸੋ, ਅੰਮ੍ਰਿਤਪਾਲ ਨੂੰ ਅੰਦਰ ਕਿਉਂ ਕੀਤਾ? ਇਹਨਾਂ ਨੇ ਕਿਸੇ ਹਿੰਦੂ ਨੂੰ ਤੰਗ ਕੀਤਾ, ਮੁਸਲਮਾਨ ਨੂੰ ਤੰਗ ਕੀਤਾ, ਈਸਾਈ ਨੂੰ ਤੰਗ ਕੀਤਾ? ਜਦੋਂ ਕਿ ਬਿੱਟੂ ਨੂੰ ਮੁਸਲਮਾਨਾਂ ਨੇ ਹਰਾਇਆ, ਹਿੰਦੂਆਂ ਨੇ ਹਰਾਇਆ, ਵਪਾਰੀਆਂ ਨੇ ਹਰਾਇਆ, ਸਾਰਿਆਂ ਨੇ ਹਰਾਇਆ, ਉਹਨੂੰ ਮੰਤਰੀ ਬਣਾਇਆ। ਕਿਉਂ ਬਣਾਇਆ? ਤੁਹਾਨੂੰ ਚੜਾਉਣ ਦੇ ਲਈ ਬਣਾਇਆ। ਫੇਰ ਜਿਹੜਾ ਐਮਪੀ ਜਿੱਤਿਆ ਉਹਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ। ਦੱਸੋ ਕਿੱਥੇ ਕਾਨੂੰਨ ਹੈ? ਕਿਹੜੇ ਕਾਨੂੰਨ 'ਚ ਹੈ? ਆਰਟੀਕਲ ਚੌਦਾਂ ਇੱਕੀ ਕਹਿੰਦਾ ਕਿ ਬਰਾਬਰ ਹੈ। ਫਰੀਡਮ ਆਫ ਸਪੀਚ ਹੈ, ਫਰੀਡਮ ਆਫ ਐਕਸਪ੍ਰੈਸ਼ਨ ਹੈ, ਅਸੀਂ ਖੁੱਲ੍ਹ ਕੇ ਬੋਲ ਸਕਦੇ ਹਾਂ, ਖੁੱਲ੍ਹ ਕੇ ਆਪਣੀ ਗੱਲ ਕਹਿ ਸਕਦੇ ਹਾਂ। ਫਿਰ ਮੈਨੂੰ ਦੱਸੋ, ਕੋਈ ਪਾਲਣ ਕਰਦਾ? ਆ ਕਨਸਟੀਟਿਊਸ਼ਨ ਬਣਾਇਆ ਕਿਹਨੇ? ਅੰਬੇਦਕਰ ਨੇ। ਇੱਕ ਸੌ ਤਿੰਨ ਵਾਰੀ ਉਹਦੇ ਤੇ ਤਰਮੀਮ ਕਰ ਦਿੱਤੀ ਹੈ। ਇੰਡੀਅਨ ਕਨਸਟੀਟਿਊਸ਼ਨ ਇਹਨਾਂ ਨੇ ਇੱਕ ਸੌ ਤਿੰਨ ਵਾਰੀ ਤੋੜ ਦਿੱਤਾ ਹੈ। ਕੋਈ ਬੋਲਦਾ? ਕੋਈ ਬੋਲਦਾ ਹੀ ਨਹੀਂਗਾ। ਇਸ ਕਰਕੇ ਮੈਂ ਤੁਹਾਨੂੰ ਕਹਿਣਾ, ਗੱਲਾਂ ਤਾਂ ਬੜੀਆਂ ਲੰਬੀਆਂ। ਮੁਸਲਮਾਨ ਕੌਮ ਤੇ ਸਾਰੇ ਇਕੱਠੇ ਹੋ। ਤੇ ਜੇ ਤੁਸੀਂ ਭਗਵੰਤ ਮਾਨ ਨੇ ਅੰਦਰ ਐਨਐਸਏ ਕਿਉਂ ਲਾਈ ਹੈ ਬਈ? ਐਨਐਸਏ ਤਾਂ ਲਾਈ ਹੈ ਜੇ ਤੁਸੀਂ ਮੁੱਖ ਮੰਤਰੀ ਬਣਾਇਆ। ਜੇ ਮੁੱਖ ਮੰਤਰੀ ਨਾ ਬਣਾਉਂਦੇ, ਤੁਸੀਂ ਮੋਹਰ ਨਾ ਲਾਉਂਦੇ, ਐਨਐਸਏ ਲੱਗ ਜਾਂਦੀ? ਨਹੀਂ ਸੀ ਲੱਗਣੀ। ਤੇ ਫੇਰ ਜੇ ਐਨਐਸਏ ਲਾ ਸਕਦੇ ਹੋ ਤੇ ਲੁਆਈ ਤੇ ਤੁਸੀਂ ਲਵਾ ਸਕਦੇ ਹੋ ਐਨਐਸਏ। ਜੇ ਤੁਸੀਂ ਉਹ ਮੋਹਰਾਂ ਨਾ ਲਾਓ, ਉਹ ਇੱਧਰ ਲਾ ਦੋ, ਤੇ ਐਨਐਸਏ ਇੱਕ ਘੰਟੇ 'ਚ ਖਤਮ। ਇਹ ਸਾਰਾ ਕੁਝ ਅੱਜ ਤੁਹਾਨੂੰ ਆਰਥਿਕ ਤੌਰ ਤੇ ਮਾਰਤਾ ਹੈ। ਤੁਸੀਂ ਵੇਖੋ, ਆ ਇੰਡਸਟਰੀ, ਇੱਥੋਂ ਦੀ ਜਿਹੜੀ ਇੰਡਸਟਰੀ ਹੈ, ਬਿਲਕੁਲ ਬੰਦ ਪਈ ਹੈ।
ਦੇ ਕੇ ਮੈਨੂੰ ਜਜ਼ਬਾਤੀ ਕਰ ਦਿੱਤਾ।
ਮੈਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਹਾਂ, ਧੰਨਵਾਦ ਮੈਂ ਬਾਪੂ ਤਰਸੇਮ ਸਿੰਘ ਖਾਲਸਾ ਜੀ ਦਾ, ਜਿਹੜੇ ਭਾਈ ਅੰਮ੍ਰਿਤਪਾਲ ਪਿਤਾ ਜੀ, ਅੰਮ੍ਰਿਤਪਾਲ ਜੀ ਦੇ ਪਿਤਾ ਨੇ। ਇਹਨਾਂ ਨੇ ਇੰਨਾ ਦਲੇਰੀ ਦੇ ਨਾਲ ਸਰਕਾਰ ਨੂੰ ਟੱਕਰ ਦਿੱਤੀ ਹੈ। ਬੇਸ਼ੱਕ ਸਰਕਾਰ ਨੇ ਇਹਨਾਂ ਅੰਮ੍ਰਿਤਪਾਲ ਦੀ ਮਾਤਾ ਜੀ ਦਾ ਵੀਜ਼ਾ ਰੱਦ ਕਰ ਦਿੱਤਾ, ਬਾਹਰ ਜਾਣ ਲੱਗੇ ਉਹਨਾਂ ਦੀ ਟਿਕਟ ਰੱਦ ਕਰ ਦਿੱਤੀ, ਪਰ ਇਸ ਪਰਿਵਾਰ ਨੇ ਫੇਰ ਵੀ ਹੌਸਲਾ ਨਹੀਂ ਹਾਰਿਆ। ਦੋ ਸਾਲ ਤੋਂ ਬਾਅਦ ਅੱਜ ਤੀਸਰਾ ਸਾਲ ਇਹਨਾਂ ਨੇ ਫੇਰ ਜਬਰਨ ਐਨਐਸਏ ਵਧਾ ਦਿੱਤੀ ਹੈ, ਜਿਹੜੀ ਕਿ ਬਿਲਕੁਲ ਗੈਰ ਕਾਨੂੰਨੀ ਹੈ। ਗੈਰ ਕਾਨੂੰਨੀ ਅੱਜ ਤੋਂ ਨਹੀਂ ਹੋ ਰਿਹਾ, ਇਹ ਗੈਰ ਕਾਨੂੰਨੀ ਕੰਮ ਸ਼ੁਰੂ ਤੋਂ ਹੀ ਹੋ ਰਿਹਾ ਹੈ। ਜਦੋਂ ਕਿਸੇ ਮੁਸਲਮਾਨ ਦਾ ਸਥਾਨ ਢਾਉਣਾ ਹੈ ਤਾਂ ਇਹ ਕਿਸੇ ਮੁਸਲਮਾਨ ਨੂੰ ਰਾਸ਼ਟਰਪਤੀ ਬਣਾ ਦੇਣਗੇ। ਜਦੋਂ ਕਿਸੇ ਸਿੱਖ ਦਾ ਧਾਰਮਿਕ ਸਥਾਨ ਉਠਾਉਣਾ ਹੈ, ਢਾਉਣਾ ਹੈ, ਤਾਂ ਉਸ ਟਾਈਮ ਕਿਸੇ ਸਿੱਖ ਨੂੰ ਰਾਸ਼ਟਰਪਤੀ ਬਣਾ ਦਿੰਦੇ ਨੇ। ਇਹਦਾ ਮਤਲਬ ਇਹ ਸਾਤੋਂ ਹੀ ਸਾਡੇ ਧਾਰਮਿਕ ਸਥਾਨ ਢਾਉਂਦੇ ਨੇ। ਇਹ ਅਸੀਂ ਕਦ ਤੱਕ ਗੁੰਮਰਾਹ ਹੁੰਦੇ ਰਹਾਂਗੇ? ਇਹ ਆਰਐਸਐਸ ਦੀਆਂ ਚਾਲਾਂ ਦੇ ਵਿੱਚ ਕਦ ਤੱਕ ਅਸੀਂ ਆਉਂਦੇ ਰਹਾਂਗੇ? ਸੋ ਮੇਰੇ ਵੀਰੋ, ਹੁਣ ਟਾਈਮ ਹੈ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰੇ ਖਾਲਸਾ ਬਣਾਉਣ ਦਾ। ਅਗਰ ਉਸ ਬੁੱਚੜ ਭਗਵੰਤ ਮਾਨ ਨੇ ਸਾਡੇ ਵੀਰ ਭਾਈ ਅੰਮ੍ਰਿਤਪਾਲ ਨੂੰ ਐਨਐਸਏ ਲਗਾ ਕੇ ਡਿਬਰੂਗੜ੍ਹ ਜੇਲ੍ਹ 'ਚ ਭੇਜਿਆ, ਉਸ ਦੇ ਜ਼ਿੰਮੇਵਾਰ ਅਸੀਂ ਖੁਦ ਹਾਂ, ਕਿਉਂਕਿ ਅਸੀਂ ਹੀ ਉਸ ਨੂੰ ਵੋਟਾਂ ਪਾ ਕੇ ਜਿਤਾਇਆ ਸੀਗਾ। ਉਸ ਦੇ ਬਾਨਵੇਂ ਗੁੰਗਿਆਂ ਨੂੰ ਅਸੀਂ ਪਰ ਅਸੈਂਬਲੀ ਦੇ ਵਿੱਚ ਭੇਜਿਆ। ਸੋ ਅਸੀਂ ਉਹੀ ਆਪਣੀ ਤਾਕਤ, ਉਹੀ ਆਪਣੀ ਵੋਟ ਫੇਰ ਯੂਜ਼ ਕਰਨੀ ਹੈ। ਉਸ ਦੇ ਨਾਲ ਅਸੀਂ ਹੁਣ ਸਰਕਾਰ ਖਾਲਸਾ ਬਣਾਉਣਾ ਹੈ। ਜੇ ਇਹ ਐਨਐਸਏ ਨੂੰ ਲਗਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਨੂੰ ਭੇਜ ਸਕਦੇ ਨੇ, ਤਾਂ ਅਸੀਂ ਆਪਣੀ ਸਰਕਾਰ ਬਣਾ ਕੇ ਉਹੀ ਐਨਐਸਏ ਨੂੰ ਤੋੜ ਕੇ ਇਨਸ਼ਾਅੱਲਾ ਤਾਲਾ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਡਿਬਰੂਗੜ੍ਹ ਜੇਲ੍ਹ ਚੋਂ ਬਾਇੱਜ਼ਤ ਬਰੀ ਕਰਵਾ ਕੇ ਲੈ ਕੇ ਆਵਾਂਗੇ।
ਓਏ ਸੋ ਨਿਹਾਲ।
ਇਹ।